ਉਹ ਨਹੀਂ, ਮੈਂਟਲ ਹੋ ਗਿਆ ਭਰਾਵਾ, ਪੈਸੇ ਬਹੁਤ ਪੈ ਗਏ ਇਹਨੂੰ, ਤੈਨੂੰ ਨਹੀਂ ਪਤਾ।
ਅੱਛਾ, ਇਹ ਹੁਣ ਆਪਾਂ ਗੱਭਣ ਚੈੱਕ ਕਰਨੀ ਆ।
ਮੈਂ ਹਾਂ ਆਈ ਦਾ ਸੌਦਾ ਚਿੱਟੀ।
ਸੌਦਾ ਕਿਹੜੀ ਦਾ ਹੋਇਆ? ਲੋਕਰੀ ਤੇ ਥੋੜੀ ਜਿਹੀ ਕੁਕਰੀ ਹੈ।
ਧੰਨ ਭਾਗ ਸਾਡੇ।
ਇਹ ਤਾਂ ਗੱਲ ਮੈਂ ਵੀ ਸੁਣੀ ਸੀ, ਪਰ ਮੈਂ ਕਿਹਾ ਆਪਾਂ ਗੱਲ ਕਰਦੇ ਚੰਗੇ ਨਹੀਂ ਲੱਗਦੇ ਐਵੇਂ, ਅਗਲਾ ਕਹੂਗਾ ਯਾਰ ਸਾਲਾ ਪਤਾ ਨਹੀਂ।
ਨਹੀਂ, ਮੇਰੇ ਕੋਲ ਬੈਠਾ ਰਿਹਾ।
ਆਪਾਂ ਤਾਂ ਹੀ ਨਹੀਂ ਕੀਤੀ, ਮੈਂ ਕਿਹਾ ਗੋਲੀ ਮਾਰ ਕੇ ਉਹਦੇ ਲਿਆ ਤੇਲ। ਭੈਣ ਦੋ ਵੀਰੋ, ਖੁਸ਼ਕੀ ਬੜੀ ਅੰਦਰ, ਪਤਾ ਨਹੀਂ ਕੀ।
ਭੈਣ ਚ ਨਿਰਾ ਦਾ ਹਰਾਮ
ਹੱਥ ਤਾਂ ਭੈਣ ਚੋ ਤੋਂ ਗਲਵਜ਼ ਤਾਂ ਖਿੱਚੀ ਜਾਂਦੀਆਂ ਉਹ। ਖਾਲੀ ਆ, ਖਾਲੀ ਆ।
ਹੈ।
ਲੋੜੀ ਹੁਣ ਮਾੜਾ ਪਾਲਾ ਪਾਸੇ ਤੇ ਥਾਂ ਪਈ ਯਾਰ, ਐਂ ਕਦੋਂ ਕਰਨਾ। ਵੇਲਾ ਗੁੱਟ, ਵੇਲਾ ਗੁੱਟ ਗੁੱਟ ਚੈੱਕ ਕਰ ਲਾ ਇੱਕ ਵਾਰੀ।
ਇਹਨੇ ਸ਼ਾਇਦ ਗੁੱਟ ਗੁੱਟ ਚ ਕਿਤੇ ਬੈਠਾ ਹੋਵੇ।
ਉਹਦਾ ਗਾਂਹ ਨੂੰ ਤੁਰਿਆ ਜਾਂਦਾ ਬੱਚਾ।
ਅੱਗੋਂ ਮੂੰਹ ਘੁੱਟ ਕੇ ਰੱਖ, ਗਾਣਾ ਨਿਕਲ ਜੇ। ਨਹੀਂ, ਖਾਲੀ ਆ। ਹੁਣ ਘੋੜੀ ਅਸਲ ਚ ਮਿਲਾਉਣ ਵਾਲੀ ਹੋਈ ਆ। ਤੁਸੀਂ ਕਰਦੇ ਆ ਕਾਲੀਆਂ। ਹੁਣ ਘੋੜੀ ਮਿਲਾਉਣ ਵਾਲੀ, ਹੁਣ ਰੁੱਤ ਵੀ ਅੱਗੇ ਚੰਗੀ ਐ ਨਹੀਂ, ਹੁਣ ਮਿਲਾਵਾਂਗੇ ਕਿ
ਤਾਂ ਫੜ ਲਾਂ ਉਤੋਂ ਇੱਥੇ ਨਾਲ ਇੱਧਰ ਨੂੰ।
ਉਹ ਐ ਲੱਤ ਥੋੜੀ ਮਾਰਦੀ, ਨੇੜੇ ਹੋ ਜਾ, ਹੁਣ ਖੁੱਦੀ ਮਾਰ ਲੱਤ ਮਾਰਦੀ ਉੱਥੇ।
ਬਸ ਐ ਨੂੰ ਖਿੱਚ ਕੇ ਰੱਖਦਾ, ਖੁਰਲੀ ਨੂੰ ਜਾਂਦੀ ਬਾਈ।
ਡਾਕਟਰ ਕਰਦੇ ਆ
ਐ
ਭੈਣ ਦੀ।
ਹਵਾ ਬਣਾਉਣੀ ਭੈਣ ਚੋਦ ਦੀ।
ਭੈਣ ਦੀ ਵਾਲਾ ਕਰ ਲਾ ਜਾਂ ਤਾਂ ਫਿਰ ਹੈ ਵੀ ਚਵਲਾ ਮਾੜਾ।
ਕਰ ਖਾਂ ਸਿੱਧੀ ਇਹਨੂੰ ਗਾਂਹ ਨੂੰ ਖਿੱਚੀ, ਗਾਂਹ ਨੂੰ।
ਕੋਈ ਨਹੀਂ,
ਰੱਸਾ ਢਿੱਲਾ ਕਰ।
ਮੈਂ ਤਾਂ ਜਮਾ ਲੈ
ਸਿੱਧੀ ਪੁੱਟ ਨੂੰ ਤਾਂ ਕੋਈ ਨਹੀਂ।
ਬਸ ਹੁਣ ਸਹੀ ਆ ਯਾਰ।
ਪੂਛ ਹੀ ਤੂੰ ਕਲੱਲੀ ਫੜੀ ਆ ਮੱਝਾਂ ਵਾਂਗੂ, ਪੂਛ ਚੰਗੀ ਤਰ੍ਹਾਂ ਚੱਕ, ਘੋੜੀ ਊਂ ਜਾਮ ਹੋ ਜਾਣੀ। ਸਿੱਧੀ ਪੂਛ ਚੱਕ ਤਾਂ ਨੂੰ।
ਤਾਂ ਨੂੰ ਕਰ ਉਤੋਂ ਮਰੋੜ ਕੇ।
ਆ ਲੈ,
ਇਹ ਐ ਨਹੀਂ ਯਾਰ,
ਆਹ ਫੜ ਲਾ ਕੇ ਨਹੀਂ ਇੱਥੋਂ।
ਠੀਕ ਆ।
ਐ ਨਹੀਂ, ਐ ਚੱਕ ਪੂਛ, ਘੋੜੀ ਉਹ ਜਾਮ ਹੋ ਜਾਣੀ ਮਰੇ ਲੱਤਾਂ ਤੋਂ।
ਫੜਦੇ ਯਾਰ।
ਐ ਐ ਚੱਕ, ਨਾ ਘੋੜੀ ਪਛਾਂ ਜਾਵੇ, ਨਾ ਲੱਤਾਂ ਹੱਲਣ ਮਗਲੇ ਦੇ।
ਆ ਲੈ, ਆ ਲੈ ਕੰਮ
ਚੱਲਦੀ ਆ।
ਲਾ ਪਾਸੇ ਤੇ ਕੇ ਪਾਸੇ ਦਾ ਬੱਚਾ
ਪਰੇ ਨੂੰ ਕਰ, ਪਰੇ ਨੂੰ ਕਰ। ਡੱਗੀ ਇਧਰ ਨੂੰ ਮਰੀ ਜਾਂਦੀ ਚਵਲ।
ਪਰਲੀ ਖੜਾ।
ਇੱਧਰ ਖੜੋ ਅੱਗੇ ਨਾ। ਹਾਂ, ਇਧਰੋਂ ਧੱਕ ਬਸ ਆ ਹੈਗਾ ਬੰਦਾ ਆਪਣਾ ਕੱਲਾ ਹੀ ਦੁਖਦਾ, ਐਵੇਂ ਹੀ ਦਿਲ ਛੱਡੀ ਜਾਂਦਾ ਇਹਦਾ। ਜਦੋਂ ਕਰਨ ਤੇ ਆਏ ਪਰ ਕੱਲਾ ਹੀ ਦੋਵਾਂ ਜਣਾ ਕੰਮ ਕਰ ਲੈਂਦਾ।
ਸਹੀ ਗੱਲ।
ਖੁਰਲੀ ਚ ਨਾ ਖੜ, ਫਿਰ ਥੱਲੇ ਖੜ।
ਐ ਨੂੰ ਲਾਉਣਾ ਲੈਂਤੀ ਦੀ
ਬਈ ਮਾੜੀ ਜਿਹੀ ਖੜਾ ਹਾਂ, ਇਹ
ਕਢਾਈ ਆ ਸਾਲਿਆ।
ਅੜ ਜਾ ਭੈਣ ਚੋਦਾ।
ਡਿੱਗੀ ਜਾਂਦੀ ਮਗਰ ਨੂੰ।
ਬੌਂਦ ਹੀ ਚੌੜੀ ਕਰ ਲਈ ਭੈਣ।
ਐਂ ਕਰਦਾ, ਤੂੰ ਵੀ ਉਸੇ ਲੱਛਣਾਂ ਤੇ ਆ ਗਿਆ। ਆਇਆ ਕੀ ਕਰਨ ਸੀ? ਐਂ ਚੱਕ, ਐਂ ਚੱਕ।
ਨਹੀਂ,
ਦੂਜੂ ਖੜੇ ਦੂਜੇ ਦੇ ਹੱਥ 'ਚ ਤਾਂ ਐਂ ਕਹਿੰਦਾ ਮੈਂ ਚੱਕ ਦੂੰ ਫੱਟੇ।
ਉਹ ਫਿਰ ਉਧਰ ਨੂੰ ਜਾਂਦੀ ਫਿਰ ਜੋਗੀ ਨੂੰ।
ਕੋਈ ਨਹੀਂ, ਜਾ ਲਾਂਗੇ ਕੋਈ ਨਹੀਂ ਹੁੰਦਾ। ਚੱਕ ਇਧਰੋਂ। ਜਿਹੜਾ ਇੱਕ ਮਿੰਟ ਦਾ ਕੰਮ ਆ, ਸਾਲਾ ਪੰਦਰਾਂ ਮਿੰਟਾਂ 'ਚ ਕਰਾਉਣੇ।
ਨਹੀਂ ਖਾਦੀ ਆ, ਖਾਦੀ ਆ, ਕਲੀਅਰ।
ਕਲੀਅਰ।
ਇਹਦੇ ਅੰਦਰ ਹੈਗਾ ਫਾਲਟ,
ਅੱਛਾ,
ਇਹਦਾ ਇਲਾਜ ਕਰਾਂਗੇ ਤੇ ਗੱਭਣ ਹੋ ਜਾਣੀ, ਕੋਈ ਚੱਕਰ ਨਹੀਂ।
ਠੀਕ ਆ।
ਜੇ ਐਂ ਵੇਚਣੀ ਤਾਂ ਵੇਚ ਲਓ।
ਇਹ ਗੱਬਣ ਦੀ ਕਰ ਦੋ ਜੀ, ਗੱਬਣ ਦੀ ਕਰ ਦੋ।
ਹੈ ਗੱਭਣ ਦੇਣੀ ਆ?
ਹਾਂ,
ਲਿਆ ਓਏ ਲੱਖੇ। ਵੇਖ ਓਏ, ਕਿੰਨਾ ਟਾਈਮ ਹੋ ਗਿਆ ਇਹਨੂੰ?
ਤਿੰਨ ਤਾਂ ਨਹੀਂ ਹੋਏ ਜੇ ਹੋ ਗਏ।
ਬੱਚੇ ਦੀ ਗਰੋਥ ਹੀ ਬੜੀ ਥੋੜੀ ਹੈ। ਇਹਨੂੰ ਪਾਓ ਮਿੱਤਰੋ, ਇਹ ਤਾਂ ਹਜੇ ਚਾਲੀਆਂ ਪੰਤਾਲੀਆਂ ਦਿਨਾਂ ਦੀ ਖੜੀ ਆ। ਇਹਦਾ ਪਾਓ, ਇਹਨੇ ਕੰਮ ਕਰ ਜਾਣਾ।
ਬੱਚਾ ਕਮਜ਼ੋਰ ਆ, ਬੱਚਾ ਵੀਕ ਆ।
ਇਹਨੂੰ ਮੈਂ ਪੁੱਟ ਲੈ ਕੇ ਦੇਣਾ, ਲੈ ਕੇ ਸ਼ੁਰੂ ਕਰੋ। ਹਾਂ, ਅੱਧਾ ਹੀ ਆ, ਪੰਤਾਲੀਆਂ ਦਿਨਾਂ ਦਾ ਹੀ ਇਹਦਾ। ਲਿਆਓ ਕਿਹੜੀ ਹੋਰ ਹੈ?
ਦੋ ਮਹੀਨਿਆਂ ਦੀ ਸੂਈ ਆ, ਦੋ ਮਹੀਨਿਆਂ ਦੀ ਆ,
ਇਹ ਤਿੰਨ ਕਹੀ ਜਾਂਦਾ।
ਜਮਾਂ ਮਾਰਚ ਚ ਬਣੀ।
ਦੋ ਮਹੀਨੇ ਅਪ੍ਰੈਲ ਚ ਬਣੀ ਆ।
ਉਹ ਜਾ ਯਾਰ, ਮੈਂ ਇਕੱਤੀ ਮਾਰਚ ਨੂੰ ਭਰਾ ਕੇ ਲਿਆਇਆ, ਦੱਸ ਮੈਨੂੰ ਚੇਤੇ ਆ।
ਇਕੱਤੀ ਮਾਰਚ ਤੇ ਸਾਲਿਆ ਅਪ੍ਰੈਲ ਹੀ ਹੋ ਗਈ।
ਇਕੱਤੀ ਮਾਰਚ ਫਿਰ ਅਪ੍ਰੈਲ ਹੀ ਆ ਗਈ ਇੱਕ।
ਆਹ ਮਹਿੰਦੀ ਦੀ ਲਾ ਵੀ ਦਿੱਤਾ।
ਆ ਵੱਡੀ ਲਾਈਟਾਂ ਦੀ ਆ ਭਲਾ ਨੂੰ ਬਿਨਾਂ
ਧੱਕ ਪਿਆ ਨੂੰ, ਧੱਕ ਇਹਨੂੰ।
ਪੈਰ ਪਿੱਛੇ ਰੱਖ ਕੇ
ਮਾਰੋ ਮੂੰਹ ਤੇ ਚਪੇੜ ਹਜੇ।
ਨਹੀਂ ਦੇ ਗਏ ਨਾ ਦਸ ਗਿਆਰਾਂ ਦਸ ਗਿਆਰਵਾਂ ਦਸਵਾਂ।
ਆਹੋ, ਅੱਜ ਕਿੰਨਵਾਂ ਦਿਨ ਆ? ਮੇਰੇ ਧੱਕਾ ਬਣਾ ਕੇ ਮੇਰਾ ਗੱਲ ਹੋਰ ਕਿਤੇ।
ਯਾਰ ਮੈਂ ਤੁਹਾਨੂੰ ਕਹਿੰਦਾ ਦੋਵਾਂ ਘੋੜੀਆਂ ਦੀ ਗਾਰੰਟੀ ਆ, ਬਾਕੀ ਦੀ ਲੈਂਦੇ ਕਿਸੇ ਦੇ ਨਹੀਂ।
ਮੈਂ ਪੂਛ ਤੂੰ ਫੜ ਦੂੰ ਨਾ।
ਸਿੱਧੀ ਪੁੱਠੀ ਲਾ ਦੇ ਤਾਂ ਮਰੋੜ ਕੇ ਉਹਦੇ ਨਾਲ ਲਾ ਦੇ, ਜਿੱਥੇ ਵਜ਼ਨ ਪੈਂਦਾ ਪੈਂਦਾ ਉਹਦਾ ਇੱਥੇ। ਬਸ ਜਦੋਂ ਵੀ ਘੋੜੀ ਚੱਕ ਕੇ ਆਉਣੀ ਨਾ, ਸਿੱਧੀ ਪੁੱਠ ਨੂੰ ਐ ਮੋੜ ਕੇ ਲਾ।
ਕੁਝ ਨਹੀਂ ਹੈਗਾ ਇਹਦੇ ਅੰਦਰ।
ਆਉਣੇ ਇੱਕ ਮਿੰਟ।
ਅਜੇ ਸਾਂਭੂ ਉਹਨੂੰ।
ਉਹ ਦਵਾਂਗੇ ਯਾਰ।
ਉਹਦਾ ਹੀ ਸੀ ਦੇਸੀ ਘਿਓ ਖੁੱਲਾ ਗਰਮ ਕਰ ਕਰ ਲਾਈ ਚਲੋ, ਉਹਦੇ ਨਹੀਂ ਹੋਏ ਸਾਰੇ ਚਮਕਣ ਲੱਗ ਜਾਣੇ।
ਨਹੀਂ ਹੁੰਦੇ।
ਸਾਰਾ ਕੁਝ ਕਰਕੇ
ਓਏ ਪੂਛ ਕਿਵੇਂ ਫੜਨੀ ਸਿਖਾਈ ਸੀ ਤੈਨੂੰ?
ਘਰ ਦਾ ਹੋਣਾ ਚਾਹੀਦਾ ਨਾ ਘਿਓ, ਘਰ ਦਾ ਹੋਣਾ ਚਾਹੀਦਾ ਤੁਹਾਡੇ।
ਜਮਾ ਪੁੱਠੀ ਮੋੜ ਸਾਡੇ ਨੂੰ ਇੱਥੋਂ ਇਹ ਐ ਇੱਥੇ।
ਕੀ ਹੁਣ ਕਰੀਏ, ਕਿੱਧਰ ਕਿਹਦੀ ਜਾਨ ਨੂੰ ਰੋਈਏ?
ਗੁਰਤੀ ਦਾ ਕੰਮ ਆਪਣਾ ਧੱਕਾ।
ਹਾਂਜੀ,
ਧੱਕਾ
ਧੱਕਾ
ਆਪਣਾ ਵਾਸਤੇ ਆਹ ਆਪਦੇ ਨਾਲ। ਇਹਦੇ ਇੱਕ ਟੀਕਾ ਲਾਉਣੇ ਬਾਈ, ਇੱਕ ਟੀਕਾ ਤੁਹਾਨੂੰ ਦੋਨੇ ਫੜ ਕੇ ਰਹਿਣ ਦਾਂਗੇ।
ਹੱਥ ਲੈਣੇ।
ਇਹ ਖੜ ਜੇ ਸ਼ਾਇਦ।
ਜੇ ਤਾਂ ਪੂਛ ਸਹੀ ਤਰ੍ਹਾਂ ਮਰੋੜ ਲਈ ਉਵੇਂ ਜਿਵੇਂ ਮੈਂ ਦੱਸਿਆ ਤੁਹਾਨੂੰ, ਪੂਛ ਮਰੋੜ ਖਿੱਚ ਕੇ ਮੱਲਾ।
ਡਾਕਟਰ ਨੂੰ ਵੇਖ ਕੇ ਘਬਰੀ ਜਾਂਦੀ ਆ।
ਉਹ ਡਾਕਟਰ ਵਾਲਾ ਨਾ ਮੁੰਡਾ ਲਾਲ ਕੇ ਜਿਵੇਂ ਥੋੜਾ ਪਿੱਛੇ ਰਹੀ ਥੋੜਾ ਜਿਹਾ ਬਾਅਦ।
ਖੜ ਜਾ ਪੁੱਤ,
ਇਹਦੇ ਲਗਾਮ ਵੀ ਪਾ ਲੈਣੀ ਤੁਸੀਂ, ਗਲਤੀ ਕੀਤੀ। ਲਗਾਮ ਨਾਲ ਜਮਾ ਨਹੀਂ ਹਿਲਦੀ।
ਧਿਆਨ ਨਾਲ ਚੱਕ ਜਾ ਲਗਾ।
ਹੁਣ ਕੀ ਫਾਇਦਾ ਹੁੰਦਾ ਬਾਹ ਪਾ ਕੇ।
ਯਾਰ ਉਹ ਮੰਨੇ ਨਹੀਂ ਲਗਾਮ ਲਾ।
ਯਾ ਬੱਚਾ ਬਾਤ ਓਏ ਜਾ ਖਾਣਾ।
ਆ ਲਾਉਣ ਲੱਗੇ ਕੋਈ ਕਿ ਇਹ ਲਾਉਣਾ
ਆਪਣੇ ਸਹੀ ਖਾਂਦੀ ਹੈ।
ਹੁਣ ਭਲਾ ਹੋ ਗਿਆ
ਅਫਸਰ ਹੀ ਰਹਿ ਗਿਆ ਜੀ।
ਆਪ ਤਾਂ ਰਹਿ ਗਿਆ।
ਉਹ ਹੋ ਗਿਆ ਦੋਵੇਂ ਡਨ। ਵਿੱਕੀ ਵਿੱਕੀ ਦਾ ਜੰਪ ਦੇਣਾ ਵਾ।
ਨਾ ਹੁਣ ਸਟਾਰਟਿੰਗ ਨਾ ਵਿਗਾੜਦੀ।
ਜੰਪ ਤਾਂ ਦੇਣਾ।
ਕਿੰਨਾ ਟਾਈਮ ਹੋ ਗਿਆ ਇਹਨੂੰ? ਉਹ ਬਾਈ
ਇਹਨੂੰ ਅੰਦਾਜ਼ਾ ਜਿਹਾ ਕੋਈ ਹੋਊਗਾ ਮਹੀਨੇ ਮਹੀਨੇ ਦੇ ਘੱਟ ਵੀ।
ਟੀਕਾ ਲਾਦਾ ਪਿਆ
ਕਿੰਨੇ ਟਾਈਮ ਦੀ ਲੱਗਦੀ ਹੈ?
ਦੋ ਦਾਣੇ ਨਿਕਲ ਜਾ।
ਇਹ ਤਾਂ ਕੱਲ ਨੂੰ ਖਾਲੀ ਬੰਨ ਕੇ ਸੌਦਾ ਕਰ ਦਿੰਦੇ।
ਵਿਸ਼ ਮਿਲਦੀ ਹੈ ਘੋੜੀ ਦੇ ਮੇਰੇ ਹਲ ਸੁੱਟੀ ਜਾਂਦੀ ਹੈ।
ਲੈ ਗਈ ਸੀ ਘੋੜੀ।
ਹਾਂਜੀ।
ਘੋੜੀ ਗੱਭਣ ਹੋ ਗਈ ਸੀ, ਹੁਣ ਫਲ ਸਿੱਟੀ ਜਾਂਦੀ ਹੈ। ਹੁਣ ਲੱਗੀ ਇਨਫੈਕਸ਼ਨ ਦੇ ਲਾਉਣੇ ਇੰਜੈਕਸ਼ਨ। ਇੱਕ ਤੁਹਾਨੂੰ ਦਵਾਈ ਦੇ ਦੇ ਕੇ ਜਾਵਾਂਗੇ, ਦੋ ਦਿਨ ਲਾ ਲਿਓ।
ਠੀਕ ਹੈ।
ਫਿਰ ਦਸਾਂ ਕੁ ਦਿਨਾਂ ਨੂੰ ਇਹਦੇ ਅੰਦਰ ਆਪਾਂ ਦਵਾਈ ਭਰਾਂਗੇ, ਫਿਰ ਇਹਦੀ ਸਫਾਈ ਕਰਾਂਗੇ।
ਠੀਕ ਹੈ।
ਹੁਣ ਇਹਦੀ ਡਿਵਰਮਿੰਗ ਵੀ ਕਰਨੀ ਹੈ, ਡਿਵਰਮਿੰਗ ਵੀ ਕਰਨੀ ਹੈ।
ਹਾਂਜੀ ਜੀ।
ਲਿਆ ਲੱਗੇ ਦਵਾਈ, ਐਂ ਕਰੋ।
ਆ ਕਿੱਥੇ ਜਾਣਾ ਈ? ਮਨਜਿੰਦਰ ਨੂੰ ਇਹ ਚੜਾਉਣਾ ਪਵੇ ਲਾਗੇ ਤੇ।
ਆ ਉਹਦਾ ਚੰਗਾ ਭਾਰੀ।
ਪਤਾ ਹੀ ਕੁਛ ਨਹੀਂ ਲੱਗਣ ਦੇਣ ਡਈ।
ਬਾਬਾ ਕਮਰੋੜ ਮੈਂ ਫੜਾਂ ਫੇ।
ਥੋੜੇ ਘੁੱਟ ਮੜਾ ਯਾਰ ਅਗਲੇ।
ਕਮਰੋੜ ਫੜੀ।
ਤੇਰੀ ਭੈਣ। ਹੋ ਗਏ ਇਹਨੂੰ ਅਠੱਤੀ ਉਨਤਾਲੀ ਦਿਨ।
ਇੱਕ ਤਾਂ ਘੱਟ ਲਾ ਲਓ।
ਅੱਛਾ,
ਇਹ ਨਹੀਂ ਕਿ
ਅੱਜ ਅੱਜ ਕਿੰਨੀ ਹੋ ਗਈ ਜੀ?
ਇਹਦੇ ਟੀਕਾ ਲਾਈਏ, ਥੋੜੀ ਹੀਟ ਸ਼ੋ ਕਰੀ ਜਾਂਦੀ ਹੈ
ਤਿੰਨ ਤਰੀਕ ਹੋ ਗਈ।
ਆ ਤਿੰਨ ਤਰੀਕ।
ਕੋਈ।
ਇਹ ਹੀਟ ਸ਼ੋਅ ਕਿਉਂ ਕਰਨ ਡਈ ਆ, ਮੈਨੂੰ ਪਰਸੋਂ ਲੱਗੀ।
ਇਹ ਬੱਚਾ ਨੇ ਫਿਰ ਸੱਟ ਜਾਣਾ ਜੀ।
ਇੱਕ ਮਹੀਨਾ ਤੇ
ਇਹਨੇ ਬਾਬੇ ਦੇ ਦੱਸਦੇ ਕਿ ਅਸੀਂ ਤੁਹਾਨੂੰ ਹੋਮਿਓਪੈਥੀ ਦਵਾਈ ਦੇ ਕੇ ਜਾਂਦੇ ਆ।
ਇੱਕ ਮਹੀਨਾ ਤੇ ਤਿੰਨ ਦਿਨ।
ਉਹ ਇਹਨੂੰ ਦਿਓ, ਘੋੜੀ ਗੱਭਣ, ਨੋ ਡਾਊਟ।
ਇੱਕ ਮਹੀਨਾ ਚਾਰ ਕੁ ਦਿਨ ਹੋਏ, ਉਹੀ ਗੱਲ ਹੋ ਗਈ।
ਉੱਥੇ ਹੀ ਆ, ਕੋਈ ਨਹੀਂ ਦਿਨਾਂ ਤੱਕ ਪਿੱਛਾ।
ਉਹ ਇਹਨਾਂ ਚ
ਹਾਂ,
ਉਹ ਦੋ ਚਾਰ ਦਿਨ ਦੀ ਕੋਈ ਗੱਲ ਨਹੀਂ।
ਆ ਦਿਓ ਇਹਨੂੰ।
ਲਿਆਓ, ਲਿਆ ਲੱਖੇ।
ਤੂੰ ਤੇ ਕਦੀ ਇਹੋ ਹੀ ਨਹੀਂ ਕੀਤਾ ਤੇ ਇਹ ਕਿਹੜੇ ਚੱਕਰ। ਚਲੋ ਲਓ ਜੀ।
ਲਓ ਜੀ, ਬਸ ਇੱਕੋ ਹੀ ਸੀ।
ਖੋਲ ਦੋ ਜੀ।
ਕੀ ਇਹਦਾ ਫਿਰ ਹੁਣ ਅੱਗੇ?
ਇਹਦੇ ਦਿਨੇ ਤੁਹਾਨੂੰ ਹੋਮਿਓਪੈਥੀ ਦਵਾ।
ਰਾਣੀ ਰੁਕ ਜਾ।
ਪੈਰਾਂ ਦੀ ਪ੍ਰੋਬਲਮ ਬੜੇ ਟਾਈਮ ਦੀ।
ਅੱਛਾ, ਆਹ ਖੜਾ
ਲੰਮਾ ਸਮਾਂ
ਬਿਲਕੁਲ ਹਾਥੀ ਦਾ ਡਾਇਰੈਕਟ।
ਉਹ ਸਾਡਾ ਲੈਣਾ ਦੇਣਾ ਕਿਸੇ ਦਾ ਸੇਵਾ ਨਾਲ।
ਇਹ ਬਾਬਾ ਜੀ, ਕਿੰਨੀ ਉਮਰ ਹੋ ਗਈ ਇਹਦੀ?
ਇਹ ਦਵਾ ਲੱਗ ਗਈ ਸਾਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਜਾਂਦੀ, ਕੀ ਗੱਲ ਆ, ਸਿੱਧੀ ਹੋ
ਉਹ ਹੋਰ ਥਾਂ ਹੋਈ ਜਾਂਦੀ ਹੈ। ਕੋਈ ਕੀਤੀਆਂ ਲੱਤਾਂ ਸਿੱਧੀਆਂ। ਕਿਹੜੇ ਚੱਲੀਆਂ?
ਨਹੀਂ, ਠੀਕ ਆ।
ਗਾੜੀ ਨਾ ਪਾ ਲਈਏ ਪਹਿਲਾਂ ਵੀ ਗਾਂਹ ਲੱਤਾਂ ਜਾਣ ਹੀ ਨਾ ਮੁੜ ਕੇ। ਸਾਰੇ ਕੰਮ ਇਕੱਠੇ ਕਰ ਲਈਏ। ਹਾਂ, ਗਾੜੀ ਤੇ ਪਾਉਣੀ ਪਾਉਣੀ, ਮਗਰ ਵੀ ਪਾ ਲਈਏ।
ਮੇਰਾ ਹੱਥ ਨਹੀਂ ਜਾਣ ਦੇਣ ਡਈ ਉੱਥੇ।
ਕੋਈ ਨਹੀਂ, ਬੱਚੇ ਦਾ ਨਹੀਂ ਵੀਕ ਆ ਜੀ, ਉਹ ਸਹੀ ਆ, ਰਹੂਗੀ ਬਣੂਗੀ, ਕੋਈ ਚੱਕਰ ਨਹੀਂ, ਕੋਈ ਐਡੀ ਗੱਲ ਨਹੀਂ ਆ।
ਅੱਛਾ।
ਹੁਣ ਅੱਜ ਕਰਤਾ ਐਨੇ ਦੋ ਵੀਹਾਂ ਦਿਨਾਂ ਤੱਕ ਨਹੀਂ ਹੀਟ ਚੱਕ ਲੈਣੀ ਆਪੇ, ਕੁਛ ਨਹੀਂ ਕਰਨ ਦੀ ਲੋੜ।
ਆ ਖੋਲੀ ਹੁਣ।
ਦੇਖੋ ਰੋਦੇ।
ਨਹੀਂ ਕੋਈ ਨਹੀਂ
ਕੋਈ ਗੱਲ ਨਹੀਂ।
ਬਾਸ।
ਇਹ ਸਿਰ ਦਾ ਵੱਟਾ ਕੋਲਕ ਪੇਨ ਤੇ ਆ ਲਮਨਾਈਟਸ, ਇਹ ਪੱਲੇ ਕੱਖ ਨਹੀਂ ਛੱਡਦਾ ਤੁਹਾਡੇ।
ਹੂੰ।
ਇਹ ਕਿਉਂ ਆਉਂਦੀ ਪ੍ਰੋਬਲਮ, ਵਜ੍ਹਾ ਇਹਦੀ?
ਜਦੋਂ ਆਪਾਂ ਨਾ ਜ਼ਿਆਦਾ ਪਾ ਦਿੰਦੇ ਹਾਂ, ਉੱਤੋਂ ਬਾਡੀ ਸਟਰਕਚਰ ਭਾਰਾ ਹੋ ਜਾਂਦਾ, ਨੈਗੇਟਿਵ ਐਨਰਜੀ ਸਰੀਰ 'ਚ ਬਣਨ ਲੱਗ ਜਾਂਦੀ ਹੈ, ਕਟੌਨ ਬੋਡੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਓਕੇ ਓਕੇ ਭਜਣਾ ਉੱਠਦਾ ਦੋਵੇਂ ਜਾਂ ਤੇ ਉਹ ਵੀ ਨਾਲ ਹੋਵੇ।
ਹਾਂਜੀ, ਪ੍ਰੈਕਟਿਸ ਜ਼ਰੂਰੀ ਹੈ।
ਉੱਦਾਂ ਇਹ ਚੀਜ਼ਾਂ ਚਲੋ ਅਸੀਂ ਤਾਂ ਜਾਨਵਰ ਪਾਲੇ, ਘੋੜੇ ਪਾ ਕੇ ਵੇਚੇ ਵੀ ਬੜੇ ਆ, ਬੜਾ ਕੁਛ ਕੀਤਾ ਵਾ, ਪਰ ਇਹ ਆ ਕਿ ਇਹ ਪਹਿਲਾ ਦੂਜਾ ਚਾਂਸ ਹੈ ਸਾਡੇ ਕੋਲ ਜ਼ਿੰਦਗੀ।
ਹਾਂਜੀ,
ਪੱਚੀ ਤੀਹ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ।
ਠੀਕ ਹੈ ਜੀ।
ਤੇ ਆਹ ਜਿਹੜਾ ਘੋੜਾ ਹੋਇਆ ਨਾ,
ਬਸ ਬੇਟਾ।
ਇਹਦੀ ਮਿਹਨਤ ਵੀ ਅਸੀਂ ਇਹ ਨਹੀਂ ਕਿ ਰਾਸ਼ਨ ਪਾ ਕੇ ਅਸੀਂ ਡੱਕ ਛੱਡਿਆ, ਅਸੀਂ ਗੇੜਾ ਵੀ ਬੜਾ ਰੱਖਿਆ, ਬੱਚ- ਬੱਚਾ ਲਿਆ ਸੀ ਗਿਆਰਾਂ ਮਹੀਨੇ।
ਨਹੀਂ, ਉਹ ਨਹੀਂ ਰੌਲਾ, ਜਿਹੜੀ ਵੀ ਆਪਾਂ ਤੁੰਨੀ ਹੋਣੀ ਨਾ, ਇਹ ਆਪਾਂ ਨੂੰ ਪਤਾ ਨਹੀਂ ਕਿਹੜੀ ਦੂਜਾ ਇਹਨੂੰ ਕਿਹੜਾ ਨਾਲ ਸ਼ੂਟ ਕਰਦਾ ਉਹ ਉਹ ਹਾਂ, ਬਸ ਬਸ ਬਸ, ਉਹ ਜੜ ਕੱਢ।
ਹਾਂਜੀ। ਹਾਂ, ਇਹ ਇਹ ਜ਼ਰੂਰ ਹੈ, ਅਸੀਂ ਚਣਾ ਬਹੁਤ ਪਾਇਆ ਅਸੀਂ ਚਣਾ। ਇਹਦੇ ਭਾਵੇਂ ਸੁੱਖਾ ਤੜ- ਤੋੜਾ ਪਾ ਲਓ ਤੀਹ ਕਿਲੋ ਦਾ, ਤੀਹ ਕਿਲੋ ਖਾ ਜਾਂਦਾ।
ਨਾ ਨਾ ਨਾ, ਬਸ ਹਾਂ, ਇਹਦਾ ਰੌਲਾ ਉਹਦੇ ਦੀ ਕਪੈਸਿਟੀ ਨਹੀਂ ਆਪਾਂ ਚੈੱਕ ਕਰਨੀ।
ਤੇ ਮੈਂ ਲੋਕਾਂ ਨੇ ਆਖਣਾ ਇਹ ਗਿਆਰਾਂ ਲੱਖ ਦਾ ਲੈ ਲਿਆ ਤੇ ਇਹਨਾਂ ਕੋਲ ਪਿਆ ਕੱਖ ਨਹੀਂ, ਅਸੀਂ ਤਾਂ ਕਰਕੇ ਸਾਂਭਦੇ।
ਨਹੀਂ ਨਹੀਂ ਨਹੀਂ,
ਉਹ ਸਾਨੂੰ ਉਲਟ ਹੋ ਗਿਆ ਕੰਮ ਸਾਡਾ।
ਮੈਡਮ ਬਾਬਾ ਆਂਦੇ ਨੂੰ ਮਿਲੋ ਤੁਸੀਂ ਇੱਧਰ ਨੂੰ ਖਾਲਸਾ ਜੀ ਡਾਕਟਰਾਂ ਨੂੰ।
ਇਹ ਵੀ ਛੇਤੀ ਤੁਹਾਡੇ ਵਰਗੀ ਨਹੀਂ ਆਈ।
ਅੱਛਾ ਜੀ, ਖਾਲੀ ਹੈ ਜੀ ਇਹ ਤਾਂ।
ਮੈਂ ਇਹ ਹੀਠਾ ਇਹਨੇ ਨੀ ਚੱਕੀ, ਪੰਦਰਾਂ ਦਿਨ ਹੋ ਗਏ ਨੇ ਆਈ ਨੂੰ ਮੇਰੇ ਹਿਸਾਬ ਨਾਲ।
ਹੀਟ ਵਾਲਾ ਬਾਬਾ ਜੀ ਰੋਤੀ ਨਹੀਂ ਹੈ, ਮੌਸਮ ਨਹੀਂ ਹੈ ਹੀਟ ਵਾਲਾ।
ਹੂੰ।
ਧੱਕਾ ਹੀ ਜਿਹੜਾ ਹੁਣ ਮਨਾਈ ਜਾਂਦੇ ਆ। ਹੀਟ ਵਾਲਾ ਮੌਸਮ ਹੈਗਾ ਆਹ ਨੌਵਾਂ, ਦਸਵਾਂ ਤੇ ਗਿਆਰ੍ਹਵਾਂ।
ਸਾਨੂੰ ਇੱਥੇ ਜੇ ਵਾਰਾ ਖਾਂਦੀ ਆ।
ਇਹ ਨੀਚੇ ਆਉਣੀਆਂ ਹੁੰਦੀਆਂ ਨਾ, ਉਹ ਤਾਂ ਫਿਰ ਆਪਾਂ ਕਢਾ ਦਿੰਦੇ ਆ, ਗੱਲ ਹੀ ਕੋਈ ਨਹੀਂ।
ਅੱਛਾ।
ਪੰਦਰਾਂ ਦਿਨਾਂ 'ਚ ਤਿਆਰ ਕਰਾ ਕੇ ਜੰਪ ਦਵਾ ਦਾਂਗੇ, ਜੇ ਘੋੜੀ ਹਿੱਲ ਜੇ ਤੇ ਪਟਿਓ ਤੇ ਕਰ ਦਿੰਦੇ, ਲਾ ਦਿੰਦੇ ਇੰਜੈਕਸ਼ਨ, ਕਰੋ ਗੱਲ।
ਅੱਛਾ।
ਦੋ ਲੈ ਕੇ ਦਿਆਂਗੇ, ਸਿਰਫ ਸੌ ਰੁਪਏ ਦਾ ਟੀਕਾ ਹੋਣਾ ਜਿਹੜਾ ਤੁਸੀਂ ਦੋ ਵਾਰੀ ਕਰਕੇ ਲਾਉਣਾ।
ਪੰਦਰਾਂ। ਅੱਛਾ।
ਇੱਕ ਟੀਕਾ ਅਸੀਂ ਲਾਵਾਂਗੇ, ਇੱਕ ਟੀਕਾ ਤੁਹਾਨੂੰ ਦੇ ਕੇ ਜਾਵਾਂਗੇ।
ਓਕੇ।
ਉਹਦੀ ਤਰੀਕ ਲਿਖ ਕੇ ਦੇ ਕੇ ਜਾਊਂਗਾ, ਬਕਾਇਦਾ ਤਰੀਕ ਦੱਸੂਗਾ ਕਿੱਦਾਂ ਜੰਪ ਦੇਣਾ ਤੇ ਉਦੋਂ ਹੀ ਜੰਪ ਦੇਣਾ, ਘੋੜੀ ਗੱਭਣ ਹੋਊਗੀ। ਇਹ ਲਈ ਟੱਟੂ ਦਾ ਪਹਿਰਾ ਕਰਨਾ ਪੈਣਾ ਕੋਲੇ, ਟੱਟੂ ਵਾਲੇ ਟੱਟੂ।
ਡਾਕਟਰ ਸਾਹਿਬ, ਇੱਕ ਮੇਰੀ ਆਦਤ ਆ।
ਆਹ ਤਾਂ ਉਦੋਂ ਮੈਨੂੰ ਤਾਂ ਇੱਥੋਂ ਕਿਸੇ ਨੇ ਕਹਤਾ ਨਾ, ਇਹ ਤੁਹਾਡੇ ਲਾਗੇ, ਉਹ ਕਹਿੰਦਾ ਇਹ ਘੋੜੀ ਜਿਹੜੀ ਤੂੰ ਡਾਕਟਰ ਸਮਾ ਕੇ ਆਇਆ ਸੀ ਉਹਦਾ ਚਾਲਾ ਮਾਰ ਗਈ। ਅਸੀਂ ਗੱਲ ਹੀ ਉਹਦੇ ਜਿਹਦੇ ਆਏ, ਉਹਦੇ ਕੋਲੇ ਜਾ ਕੇ ਖੜ ਗਿਆ। ਮੈਨੂੰ ਕਹਿੰਦਾ ਯਾਰ ਡਾਕਟਰ ਘੋੜੀ ਤਾਂ ਆਹ ਖੜੀ ਉਹ। ਮੈਂ ਕਿਹਾ ਸਾਨੂੰ ਮੋਰ ਰਾਬਤਾ ਵੀ ਨਹੀਂ ਨਾ ਸਾਡੇ ਨਾਲ ਕੀਤਾ ਵੀਰ ਨੇ। ਆਹ ਤਾਂ ਉਦੋਂ ਕੰਮ ਤੱਤੇ ਘਾਈ ਕਰਨ ਵਾਲਾ ਸੀ ਸਾਰਾ ਕੰਮ।
ਓਕੇ।
ਇਹ ਇਹ ਇਹਨੇ ਬਚਾਈ, ਚਲੋ ਬਚਾਉਣ ਵਾਲੇ ਗੁਰੂ ਸਾਹਿਬ ਆ,
ਹਾਂ, ਇਹਨੇ ਬੜਾ
ਹਾਂਜੀ ਹਾਂਜੀ,
ਇਹਦੇ ਵਾਸਤੇ ਬਣਾਈ ਮੋਟਰ ਤੇ
ਵਾਧਾ ਦਿੱਤਾ।
ਹਾਂ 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 ਹਾਂ,
ਇਹ ਤੇ ਖੜੀ ਰਹੀ।
ਅਸੀਂ ਇਹ ਇਹਦੇ ਕੋਲ ਉੱਠਿਆ ਨਹੀਂ ਜਾਂਦਾ।
ਹਾਂਜੀ,
ਅਸੀਂ ਰੋਜ਼ ਬੈਲਟ ਥੱਲਿਆਂ ਦੀ ਪਾਉਣੀ ਤੇ ਚੁੱਕ ਕੇ ਖੜੀ ਕਰ ਦੇਣੀ।
ਹਾਂ, ਪੱਠਾ ਖਾਈ ਜਾਣਾ।
ਮੁੜ ਕੇ ਇਹਨੇ ਖਲੋਤੀ ਰਹਿਣਾ, ਨਾਲ ਪੱਠਾ ਵੀ ਖਾਂਦੀ ਰਹਿਣਾ, ਲੰਮੀ ਪਈ ਖਾਂਦੀ ਕੱਖ ਨਹੀਂ।
ਹਾਂ ਹਾਂ, ਨਹੀਂ ਉਪਰਾਲਾ ਤੁਹਾਡਾ, ਉਪਰਾਲਾ ਉਪਰਾਲਾ ਤਾਂ ਪਹਿਲਾਂ ਜੀ, ਉਪਰਾਲਾ ਕਿਸੇ ਵੀ ਕੰਮ ਦਾ ਨਾ ਆਰ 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 ਬਹੁਤ ਜ਼ਰੂਰੀ ਆ।
ਇਹ ਜਦੋਂ ਜਾਨਵਰ ਲੰਮੇ ਪੈ ਜਾਂਦਾ ਨਾ, ਹਾਂ, ਜਦੋਂ ਜਾਨਵਰ ਲੰਮੇ ਪੈ ਜਾਂਦਾ ਦਿਲ ਛੱਡ ਜਾਂਦਾ ਹੈ।
ਉਦੋਂ ਵਿਚਾਰੀ ਬਹੁਤ ਔਖੀ ਸੀਗੀ।
ਔਖੀ।
ਉਦੋਂ ਤੇ ਕੀ ਆਂਦੇ ਹੁੰਦੇ ਆ ਵੀ।
ਮੈਂ ਜ਼ਖਮ ਹੁਣ ਸੈੱਟ ਹੋਏ ਜਾਣਗੇ।
ਇਹਦੇ ਨਾ ਹੁਣ ਇਹ ਗੱਲ ਵੀ ਇਹਦਾ ਆਪਾਂ ਇਲਾਜ ਕਰਦੇ ਆ, ਇੰਜੈਕਸ਼ਨ ਲਾਉਣਾ ਮੈਂ ਦੋ
ਓਕੇ।
ਸੂਣ ਦਾ ਚਾਂਸ ਬਾਕੀ ਸਾਰਾ ਹੈਗਾ ਅੰਦਰ ਦਾ ਵਧੀਆ।
ਦੋ ਦਿਨ। ਹਾਂ, ਬੱਚੇ ਦਾ ਨਹੀਂ ਸਹੀ ਹੈ ਜੀ, ਬੱਚੇ ਦਾ ਨਹੀਂ ਸਹੀ ਆ। ਸਰਵਿਕਸ ਸਰਵਿਕਸ ਪਾਟੀ ਨਹੀਂ, ਉਹ ਜਦੋਂ ਬੱਚੇ ਦਾ ਸਿਰ ਫਸਿਆ ਰਿਹਾ, ਉਹ ਬੱਚੇ ਦੇ ਕੰਟਰੈਕਟ ਕੰਟਰੈਕਸ਼ਨ ਕਰੀ ਗਈ ਤੇ ਉਹ ਲਿਗਾਮੈਂਟ ਫੰਡ
ਆ ਪਿੱਛੋਂ ਪਿੱਛੋਂ ਕੱਟ ਲਾਇਆ ਸੀ ਕੋਈ ਚੱਕਰ ਸੀ? ਹਾਂ,
ਹੂੰ ਹੂੰ
ਪਾਟ ਗਿਆ ਆਪੇ। ਜਦੋਂ ਵਿੱਚੋਂ ਨਿਕਲਣ ਟਾਈਮ ਪੀਰੀਅਡ ਹੁੰਦਾ, ਪਿੱਛੋਂ ਪੁਸ਼ ਕਰਦੀ, ਅੱਗੋਂ ਨਿਕਲਣਾ ਚਾਹੀਦਾ ਬੱਚਾ, ਅੱਗੋਂ ਨਿਕਲਿਆ ਨਹੀਂ।
ਹੂੰ।
ਉਹ ਆ ਜਿਹੜੇ ਆਸੇ ਪਾਸੇ ਦਾ ਲਿਗਾਮੈਂਟ ਉਹ ਪਾਟ ਗਿਆ।
ਮਤਲਬ ਹੈ ਤਾਂ ਬੈਕ ਸਾਈਡ ਹੀ ਹੈ, ਕੋਈ ਬਹੁਤੀ ਪ੍ਰੋਬਲਮ ਨਹੀਂ ਹੋਣੀ ਇਹਦੀ ਮੇਰੇ ਹਿਸਾਬ ਨਾਲ।
ਅੰਦਰ ਦੀ ਪ੍ਰੋਬਲਮ ਨਹੀਂ ਹੈਗੀ ਬੈਕ ਸਾਈਡ।
ਹਾਂ।
ਨਹੀਂ, ਅੰਦਰ ਦੀ ਪ੍ਰੋਬਲਮ ਨਹੀਂ, ਇਹ ਤਾਂ ਮੇਜਰ ਜਿੰਨਾ ਚਿਰ ਆ ਨਹੀਂ ਸੱਟ ਹੁੰਦੀ, ਗੱਭਣ ਹੀ ਨਹੀਂ ਹੋਣੀ ਇਹ।
ਅੱਛਾ।
ਇਹ ਬੱਚੇ ਦਾ ਨਹੀਂ ਜੋ ਹਵਾ ਸਰੀ ਜਾਣੀ ਹੈ, ਸੀਮਨ ਰੁਕਣਾ ਨਹੀਂ। ਇਹ ਆਪਾਂ ਦਿਆਂਗੇ, ਸਾਰਾ ਕੁਝ ਤਾਂ ਦਿਸੀ ਜਾਂਦਾ ਮੈਂ ਪੁਸ਼ ਪਰ ਲਈ।
ਓਕੇ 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 ਓਕੇ। ਇਹ ਮੈਡੀਸਿਨ ਹੈ, ਠੀਕ ਹੋ ਜੂ?
ਇਹਦਾ ਹੱਲ ਕਰ ਇਹ। ਹਾਂਜੀ, ਪਹਿਲੀ ਗੱਲ ਤਾਂ ਆਪਾਂ ਇਹਨੂੰ ਮੈਂ ਇੰਜੈਕਸ਼ਨ ਦਿੰਨਾ, ਦੋ ਇੰਜੈਕਸ਼ਨ ਤੁਸੀਂ ਲਾ ਲਿਓ, ਇੱਕ ਮੈਂ ਪਾਊਡਰ ਦੂੰਗਾ, ਇਹਦੀ ਤਾਕਤ ਨਾਲ ਭਰ ਜੂਗਾ, ਸੈੱਟ ਹੋ ਜੂਗਾ।
ਓਕੇ।
ਨਹੀਂ ਤਾਂ ਫਿਰ ਇਹਦੀ ਸਰਜੀਕਲ ਕੰਮ ਹੈ, ਇਹ ਆਪਰੇਸ਼ਨ ਹੈ, ਸਟਿਚਿੰਗ ਕਰਨੀ ਪੈਣੀ ਇਹਦੀ। ਆਵੇ ਸਿੱਧੀ ਦਿਸੀ ਜਾਂਦੀ ਹਾਂ, ਬੱਚੇ ਦੇ ਮੂੰਹ ਹੀ ਦਿਸੀ ਜਾਂਦਾ ਵੇਖ, ਉਹ ਕਿਹੜਾ ਭੈਣ ਚੋਦ ਦੂਰਬੀਨ ਨਾਲ ਨਹੀਂ ਦੀਦਾ।
ਇਹ ਸਾਰਾ ਕੁਝ ਦੇਖਦਾ ਜਦੋਂ ਕਰਦੀ ਹੈ ਨਾ।
ਚਲੋ ਲਿਆ ਲੱਖੇ ਇੰਜੈਕਸ਼ਨ ਲਿਆ। ਘੋੜੀ ਦਾ ਪੱਖਾ ਬੰਦ ਕਰ।
ਇਧਰ ਮਾਰ ਬੈ।
ਪੱਖੇ ਮੰਨਦਾ। ਹਮ ਪੱਠੇ ਪਾਇਆ।
ਪਰੇ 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 ਚੱਲ ਬਾਹਰ
ਹਲ
ਪੱਠੇ ਨਾ ਪਾਓ, ਪੱਠੇ ਨਾ ਪਾਓ।
ਐ ਕਰੋ, ਬੋਤਲਾਂ ਖੋਲੋ ਆਵੇ ਪਈਆਂ ਤੇ ਪਹਿਲਾਂ ਵੇਖੋ ਜਿਹੜੀ ਦਵਾਈ ਪਾਈ ਮੈਂ ਉਹ ਗੜਵੀ ਜੀ ਚ ਪਾਈ, ਉਹ ਘੁਲ ਗਈ ਸਾਰੀ।
ਆਵੇ ਖੁੱਲੀ ਪਈ ਬੋਤਲ ਇਹ ਫੜਾ ਦੇ।
ਨਰਵੈਰ, ਆ ਰੱਖ ਦੇ ਥੱਲੇ ਪੁੱਤ, ਆਹ ਇੱਥੇ ਰੱਖ ਦੇ।
ਠੀਕ ਆ।
ਆ ਗੜਵੀ ਚੱਕੀ ਬੱਚੇ,
ਬੈਟਰੀ ਵੀ ਰੱਖ ਦੇ ਥੱਲੇ, ਇੱਧਰ ਰੱਖ ਦੇ।
ਆ ਗੜਵੀ ਚੱਕੀ।
ਵਾਹਿਗੁਰੂ
ਧੰਨ ਗੁਰੂ ਰਾਮਦਾਸ।
ਭੈਣ ਚੋਦ ਗੁਰੂ ਰਾਮਦਾਸ ਕਹਿੰਦਾ ਬੰਦਾ ਕਰਮ ਵਾਲਾ ਯਾਰ।
ਤੇ ਇਹਨੂੰ ਇਹਨੂੰ ਪੱਠੇ ਨਾ ਪਾਓ।
ਹੈ ਪੱਠੇ ਪੱਤ ਪਾਏ ਨਹੀਂ ਕੱਲ ਦੇ?
ਨਹੀਂ ਪਾਉਂਦੇ, ਇਹਨੂੰ ਮੈਂ ਕਿਹਾ, ਇਹ ਕਿਹੜਾ ਮੰਨਦਾ ਕਿਸੇ ਦੀ।
ਨਾ ਜੀ ਨਾ, ਕੱਲ ਦਾ ਕੁਛ ਨਹੀਂ ਪਾਇਆ, ਨਾ ਰਾਤ ਨਾ ਦਿਨੇ।
ਆਹੋ, ਇਹਨੂੰ ਦੋ ਤਿੰਨ ਦਿਨ ਨਹੀਂ ਕੋ ਪਾਉਣਾ, ਪਾ ਪਾ ਕੋ ਨਹੀਂ ਰੇਡ ਤੇ ਫਿਰ ਵੇਖ ਲਾਂਗੇ ਵਿਆਹ ਤੋਂ
ਨਹੀਂ ਨਹੀਂ ਨਹੀਂ, ਆਉਂਦਾ
ਫੁੱਲ ਪ੍ਰੈਜ਼ੈਂਟ ਪਾ ਦੋ ਸਾਰੇ ਕੁਝ।
ਹੈਂ।
ਇਹਨਾਂ ਨੂੰ ਸ਼ੇਰਾ ਨਾ ਪਾਓ, ਇਹਨਾਂ ਨੂੰ ਇਹਨਾਂ ਨੂੰ ਗੱਲ ਇਹਦਾ ਸਵਾਕਾ ਮਾਰਾਂਗੇ ਸਵੇਰੇ। ਉਧਰ ਲੈ ਲੈ ਗਈ। ਹਾਂ, ਸਾਰੇ ਤਾਂ ਫੋਨ ਆਇਆ ਸੀ ਕਿਸੇ ਦਾ?
ਹਾਂ, ਉਸਤਾਦ ਨੇ ਉਹਦੇ ਲਾਇਆ ਸੀ ਤੈਨੇ,
ਅੱਛਾ,
ਮੈਨੂੰ ਤਾਂ ਨੀ ਲਾਇਆ।
ਕੱਲ ਲਾ ਸੀ ਆਪਣੇ।
ਜਾ ਪਾਣੀ ਦਾ ਲੀਟਰ ਆ, ਚੱਲ ਆ ਪਾਣੀ ਪਿਆ ਆਹੀ ਪਾ ਦਾਂਗੇ।
ਨਹੀਂ, ਪਾਣੀ ਵਾਧੂ ਆ, ਉਹ ਲਿਆ, ਉਹ ਖੋਲ ਬਈ, ਆਹ ਖੋਲ ਨੂੰ ਯਾਰ, ਫੜਾ ਆਉਣਾ ਓਏ
ਆਵੇ ਖੁੱਲੀ ਪਈ ਹੈ ਬੋਤਲ, ਫੜਾ ਖੁੱਲੀ।
ਲਿਆ ਪੁੱਤ,
ਹਾਂ, ਫੜਾ ਦੇ, ਫੜਾ ਦੇ, ਫੜਾ ਦੇ।
ਪਾਣੀ।
ਪਾਣੀ ਚਾਹੀਦਾ ਹੋਰ?
ਹਾਂ,
ਆਵੇ ਪਈ ਆਹ ਕੈਨੀ ਪਾ ਦਿਆਂਗੇ।
ਉਹ ਠੰਡਾ ਪਾਣੀ।
ਉਹ ਪਾਉਂਦੇ।
ਨਹੀਂ, ਠੰਡਾ ਨਹੀਂ ਪਾਉਣਾ। ਜਾਂ ਨਰਵੈਰੇ ਉਹ ਖੈਲ ਚ ਭਰ ਲਿਆ, ਉਹ ਖੇਲ ਚ
ਜਾ ਆਪ ਆ ਭੱਜ ਕੇ ਉਹ ਉੱਥੋਂ ਨਾ, ਉਹ ਗੇ ਉਹ ਗੇਟ ਵਾਲ ਖੋਲ ਕੇ ਉੱਥੋਂ ਭਰ ਲਾ।
ਚੱਲ ਪਾ।
ਠੀਕ ਆ ਜੀ, ਠੀਕ ਆ ਜੀ।
ਆ ਗੇਟ ਵਾਲ ਖੋਲ ਲਾ ਪੁੱਤ ਆਹ।
ਉਹ ਜਿਹੜੀ ਹੋਮਿਓਪੈਥੀ ਦਵਾਈ ਪਾਉਣੇ ਨੇ ਬੰਨ ਤੋਂ ਆ ਲੈਣੋ ਜਿਹੜੀ ਆ, ਉਹ ਲਿਆ।
ਹੁਣ ਮੈਂ ਇੱਧਰ ਮਾੜਾ ਜਿਹਾ ਕਰ ਕਰ ਲਾਂ।
ਕੋਈ ਨੀ ਕੋਈ ਨੀ, ਕਰ ਲਾ ਇੱਧਰ ਤੂੰ।
ਹਾਂ ਹਾਂ, ਭਰ ਲਿਆ ਬਸ।
ਤੇ ਹੁਣ ਅਸਵਾ ਕਹਾਣੇ ਪੈਣੀ।
ਪਾਣੀ ਦਾ ਪ੍ਰਬੰਧ ਰੱਖ ਵਿੱਚ, ਪੱਠਿਆਂ ਨੂੰ ਭਲਾ ਰਹਿ ਜਾਣਾ।
ਪਾਣੀ ਦਾ ਬਾਈ ਸਾਰਿਆਂ ਦੇ ਮੂਹਰੇ ਜਮੇ ਨਹੀਂ ਖਤਮ ਹੋਣ ਦਿੰਦਾ, ਨਾ ਦਿਨੇ ਨਾ ਰਾਤ ਨੂੰ।
ਆ
ਬਸ ਫੇਰ ਤਾਂ ਨਹੀਂ ਯਾਰ ਕਿਸੇ ਦਾ ਪੰਗਾ ਪੈਣਾ ਤਾਂ।
ਨਾ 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 ਨਾ, ਪਾਣੀ ਨਹੀਂ ਜਮਾ ਹੀ ਬੰਦ।
ਆ ਫੜਾ ਨਿਰਵੈਰ ਓਏ,
ਪਾਣੀ ਆਵੇ ਪਿਆ ਹੈ।
ਨਹੀਂ ਨਹੀਂ, ਇਹ ਨਹੀਂ, ਇਹ ਰੱਖ ਦੇ, ਇਹ ਰੱਖ ਦੇ।
ਓਏ ਆ ਫੜਾ ਆਹ, ਉਹ ਬੋਤਲ ਫੜਾ ਦੂਜੀ।
ਆ ਆਹ ਬੋਤਲ ਚੱਕ ਆਵੇ ਪਈ ਤੇਰੇ ਮਗਰ, ਆ ਫੜ ਲੈ।
ਉਹਨਾਂ ਮਸ਼ੀਨ ਬੈਠੀ ਹੋਈ ਹੈ। ਉਹਨੂੰ ਕਾਫੀ ਬੜਾ ਨੂੰ ਪੈਸਾ ਆ ਨਾ ਖੋਨੇ। ਵਾਹਿਗੁਰੂ, ਸ਼ੁਕਰ ਤੇ ਸ਼ੁਕਰ ਆਪਣਾ।
ਸ਼ੁਕਰ ਸ਼ੁਕਰ ਦਾਤਿਆਂ ਦਾ,
ਜੋ ਹੁਕਮ ਹੋ ਗਿਆ ਨਾ।
ਜੋ ਹੁਕਮ ਪਰਮਾਤਮਾ ਦਾ
ਕਿਆ ਬਾਤ, ਕਿਆ ਬਾਤ ਆ, ਸਦਕੇ ਜਵਾਨਾ ਤੇਰੇ ਜੱਟਾ।
ਗੁਰੂ ਸਾਹਿਬ ਦੇ ਭਾਈ ਆਹ ਬੁੱਥੀ ਸਾਹਿਬ ਆ ਪਾਸ ਸੀਗੇ।
ਹੈ। ਹਾਂ, ਪੋਥੀ ਸਾਹਿਬ ਪਰ ਪੜਿਆ ਕਰੋ।
ਇੱਕ ਮਿੰਟ ਇੱਥੇ ਰੋਕ ਲਈ ਹੁਣ।
ਫਿਰ ਸਾਰੇ ਪਾਤਸ਼ਾਹ
ਹਾਂ ਆ ਆ ਆ ਆ ਖੋਲੀ।
ਉਹ ਗੁੜੀਆ ਵੀ ਪਾਠ ਕਰਦੀ ਆ, ਮੈਂ ਕਿਹਾ ਨਹੀਂ ਚੰਗਾ ਨਹੀਂ ਲੱਗਦਾ। ਨਿਰਵੈਰ ਆ ਫੜੀ ਪੁੱਤ।
ਹਾਂ, ਆ ਗਈ ਨਾ ਪਈ, ਆ ਗਈ ਨਾ ਮਾਤਾ ਪਈ।
ਮੈਂ ਕਿਹਾ ਯਾਰ, ਜਦੋਂ ਉਹ ਗੁੜੀਆ ਪੋਥੀ ਸਾਹਿਬ ਘਰੇ ਲਿਆ ਕੇ ਨਾ ਉਹ ਪਾਠ ਕਰਦੀ, ਮੈਂ ਕਿਹਾ ਨਹੀਂ ਮਹਾਰਾਜ, ਜਿੱਥੇ ਤੂੰ ਰੱਖੇ ਫਿਰ ਉੱਥੇ ਰਹਿਣਾ।
ਆਏ ਆ। ਅਰਦਾਸ ਅਰਦਾਸ। ਮੈਂ ਤਾਂ ਦੱਸਦਾ, ਮੈਂ ਤਾਂ ਦੱਸਦਾ ਬਾਈ, ਬਾਹਲੀ ਨਹੀਂ ਪਾਉਣੀ ਇਹ।
ਗੁਲਾਬ ਨਹੀਂ ਜਾਣੀ ਸੀ ਪਾਣੀ ਜਾਣੀ ਸੀ।
ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਬਸ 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 ਬਸ।
ਬਸ ਓਏ, ਬਸ ਬਸ, ਸ਼ਾਬਾਸ਼।
ਤਾਂ ਪਾਣੀ ਪਾ ਦੇ।
ਓਏ ਸ਼ੁਕਰ ਬਾ ਘੋੜਾ ਕਰਦੇ ਵਗਦੇ ਸ਼ੇਰੀ
ਹੈਂ,
ਹਾਂ,
ਕੁੜੀ ਕੋਲੇ ਵਗਦੇ ਘੋੜਾ।
ਉਹ ਘੋੜੀ ਬੈਗ ਜੂ, ਘੋੜਾ ਬੈਗ ਜੂ, ਗੱਲ ਆ ਕੋਈ ਯਾਰ।
ਕੁੜੀ ਆਪਾਂ ਪਾਉਣੀ ਬਸ਼ੇਰੀ ਆ ਸਾਰੀ। ਉਹ
ਪਾਣੀ ਪੀਤਾ ਨੇ?
ਹਾਂ, ਪਾਣੀ ਪੀਤਾ ਹੈ।
ਮੈਂ ਇਹਨੇ ਮੇਰੀ ਪਿੱਤਾ ਹੀ ਨਹੀਂ ਪਿਆ ਸੀਗਾ।
ਆ ਫੜੀ।
ਵਾਹ,
ਐਂ ਫੜਦਾ ਨੇ ਤਾਂ ਚੱਕੀ ਜਾਓ।
ਬਸ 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 ਬਸ।
ਬਸ ਬਸ,
ਬਸ ਲੈ ਲੈ ਜੇ ਹੁਣ
ਬਸ।
ਛੱਡੀ ਦਾ ਨਹੀਂ ਹੁੰਦਾ।
ਕੀ ਤੇ ਆ ਕੇ ਕੰਮ ਕਰਤਾ ਜਾ ਓਏ।
ਆ
ਬਸ ਬਸ।
ਆਪਣੇ ਪਹਿਲਾਂ ਵੀ ਲਾਏ ਸੀ ਡਾਕਟਰਾਂ ਵੀ ਆਪਣੇ ਨਾਲ। ਬਸ ਬਸ, ਇਹ ਵੀ ਉਧਰਲੇ ਪਾਸੇ ਉੱਠਿਆ ਪਿਆ ਸੀ।
ਓਏ
ਨਾ ਨਾ।
ਹਨਾ,
ਹਾਂ, ਹੌਸਲਾ ਤਾਂ ਦੋਵੇਂ ਮਹਾਰਾਜ ਬਹੁਤ।
ਕਿਹੜੇ ਤੋਂ ਉਹ, ਕਿਹੜੇ ਤੋਂ?
ਇਹ ਦੋਵੇਂ ਛਿਵੇ ਤੋਂ ਹੋ ਗਏ।
ਅੱਛਾ,
ਇਹ ਬਾਰਾਂ ਮਾਰਚ ਦੀ ਆ, ਉਹ ਤੇਰਾਂ ਮਾਰਚ ਦੀ ਆ ਰਾਤ।
ਆਪ ਕਰਾਈਆਂ ਤੂੰ ਤੇ ਹੁਣ ਚੈੱਕ ਪਾਸ ਆ।
ਹਾਂ ਹਾਂ ਹਾਂ, ਇਹ ਉਹਨੇ ਤਾਂ ਜਾਣੀ ਚੈੱਕ ਪਾਸ ਦਿੱਤੀਆਂ ਆਪਾਂ ਨੂੰ, ਆਪਾਂ ਇਹਨਾਂ ਨੂੰ ਕਰਾਂਗੇ।
ਆਪਦੇ ਸ਼ੱਕ ਕੱਢਾਂਗੇ। ਹਾਂ, ਆਪਾਂ ਉਹਦੇ ਸ਼ੱਕ ਕੱਢਾਂਗੇ।
ਹਾਂ।
ਹਾਂ, ਠੀਕ।